ਸਰਦਾਰ ਹਰਮੀਤ ਸਿੰਘ ਜੀ, ਸਵਾਗਤ ਕਰਦੇ ਹਾਂ। ਜੇਕਰ ਮੈਂ ਮਹੱਤਵਪੂਰਨ ਮਾਮਲਿਆਂ ਨੂੰ ਸਮਝਣਾ ਚਾਹਾਂ ਤੁਹਾਤੋਂ ਤੇ ਉਹਨੂੰ ਪੜਾਅ ਦਰ ਪੜਾਅ ਮੈਂ ਅਗਾਂਹ ਵਧਾਂ, ਤਾਂ ਸਭ ਤੋਂ ਪਹਿਲਾਂ ਮੈਂ ਹਰਚਰਨ ਭੁੱਲਰ ਵਾਲੇ ਮਾਮਲੇ ਤੇ ਆਉਣਾ ਚਾਹੁੰਦਾ। ਉਸ ਮਾਮਲੇ ਦੇ ਉੱਤੇ ਸਿੱਧਿਆਂ ਇੰਜ ਦਿਖ ਰਿਹਾ ਕਿ ਜਿਵੇਂ ਅਦਾਲਤੀ ਪ੍ਰਕਿਰਿਆ 'ਚ ਵੀ ਸਰਕਾਰ ਉਸ ਨੂੰ ਬਚਾਉਣ ਲਈ ਜਦੋਜਹਿਦ ਕਰ ਰਹੀ ਹੋਵੇ। ਇਹ ਤਰੀਕਾਕਾਰ ਕੀ ਹੈ ਜੀ ਸਰਕਾਰ ਦਾ?
ਅਸਲ 'ਚ ਉਹ ਇੱਕ ਟੈਕਨੀਕਲ ਪੁਆਇੰਟ ਲੈ ਰਹੇ ਨੇ, ਬਾਕੀ ਤਾਂ ਕਰਪਸ਼ਨ ਦਾ ਉੱਥੇ ਹੀ ਖੜਾ। ਉਹ ਇਹ ਨਹੀਂ ਕਹਿੰਦੇ ਅਸੀਂ ਕਰਪਸ਼ਨ ਨਹੀਂ ਕਰੀ, ਨਾ ਉਹਨਾਂ ਕੋਲ ਕੋਈ ਲੌਜਿਕ ਹੈ। 7.5 ਕਰੋੜ ਰੁਪਈਆ ਮਿਲਿਆ, ਸਭ ਦੇ ਸਾਹਮਣੇ ਹੈ, ਔਰ ਹੋਰ ਜਾਇਦਾਦਾਂ ਸਭ ਦੇ ਸਾਹਮਣੇ ਨੇ। ਡੀਏ ਦਾ ਪਰਚਾ ਵੀ ਇਵਨ ਪੰਜਾਬ ਦੀ ਵਿਜੀਲੈਂਸ ਨੇ ਵੀ ਦਰਜ ਕਰ ਲਿਆ। ਬਾਕੀ ਤਾਂ ਇਕੱਲੀ ਸੀਬੀਆਈ ਤਾਂ ਗੱਲ ਛੱਡੋ, ਵਿਜੀਲੈਂਸ ਇੰਟਰਫੀਅਰ ਉਦੋਂ ਵੀ ਕਰ ਰਹੀ ਸੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਕੇ ਕਿ ਸਾਨੂੰ ਦੇ ਦਿਓ ਰਿਮਾਂਡ, ਕਿਉਂਕਿ ਅਸੀਂ ਪਹਿਲਾਂ FIR ਦਰਜ ਕੀਤੀ ਹੈ। ਤੇ ਜਦੋਂ ਅਦਾਲਤ ਨੇ ਕਿਹਾ ਸੀ ਕਿ ਅੱਧੇ ਘੰਟੇ 'ਚ ਤੁਹਾਨੂੰ ਇੰਨੇ ਲੰਮੇ ਸਮੇਂ ਦੀ ਮਤਲਬ ਪੂਰੀ ਜਾਇਦਾਦ ਦਾ ਪਤਾ ਲੱਗ ਗਿਆ, ਤੁਸੀਂ ਇਨਵੈਸਟੀਗੇਟ ਕਰ ਲਈ, ਤਾਂ ਵਿਜੀਲੈਂਸ ਨੂੰ ਵੀ ਫਟਕਾਰ ਲੱਗੀ ਸੀ। ਸਰਕਾਰ ਨੇ ਦਖਲ ਦੇਣ ਦੀ ਟਰਾਈ ਕਾਫੀ ਦੇਰ ਤੋਂ ਕੀਤੀ ਹੋਈ ਹੈ, ਕੇਵਲ ਹਾਈ ਕੋਰਟ ਦੇ ਮਾਮਲੇ ਦੇ ਵਿੱਚ ਨਹੀਂ ਹੈ, ਕਿਉਂਕਿ ਉਦੋਂ ਵੀ ਇਹ ਚਰਚਾਵਾਂ ਹੋਈਆਂ ਸੀ ਕਿ ਸਰਕਾਰ ਕਿਸੇ ਨਾ ਕਿਸੇ ਤਰੀਕੇ ਦੇ ਰਾਹੀਂ ਇਹਦੇ 'ਚ ਦਖਲ ਦੇ ਰਹੀ ਹੈ, ਕਿਉਂਕਿ ਭੁੱਲਰ ਕਈ ਸਰਕਾਰਾਂ ਦੇ, ਇਹ ਸਰਕਾਰ ਦੇ ਖਾਸ ਤੌਰ ਤੇ ਚਹੇਤੇ ਰਹੇ ਨੇ, ਬਹੁਤ ਪ੍ਰੋਮੀਨੈਂਟ ਜਗ੍ਹਾ ਤੇ ਰਹੇ ਨੇ। ਔਰ ਇਹ ਵੀ ਕਿਹਾ ਜਾਂਦਾ ਸੀ ਕਿ ਹਰਚਰਨ ਭੁੱਲਰ ਜਿਹੜੇ ਪੁਲਿਸ ਦੇ ਉਹਨਾਂ ਦੇ ਸੀਨੀਅਰ ਸੀ, ਬੌਸਸ ਸੀ, ਉਹਨਾਂ ਦੀ ਵੀ ਪਰਵਾਹ ਘੱਟ ਹੀ ਕਰਦੇ ਸੀ, ਕਿਉਂਕਿ ਜਦੋਂ ਪੋਲੀਟੀਕਲ ਬੌਸਸ ਨਾਲ ਤੁਹਾਡੀ ਸਾਂਠ-ਗਾਂਠ ਹੋਵੇ ਤੇ ਬਣਦੀ ਹੋਵੇ ਆਪਸ ਦੇ ਵਿੱਚ, ਤਾਂ ਤੁਸੀਂ ਕੁਝ ਬਾਹਲਾ ਸਮਝਦੇ ਨਹੀਂ ਉਸ ਲੈਵਲ ਦੇ ਉੱਤੇ। ਹੁਣ ਮਾਮਲਾ ਜਿਹੜਾ ਉਹਨੇ ਚੁਣੌਤੀ ਦਿੱਤੀ ਹੈ ਇੱਕ ਲੈਵਲ ਦੀ ਸੀਬੀਆਈ ਨੂੰ ਕਿ ਤੁਹਾਨੂੰ ਦੇਖ ਲਾਂਗਾ ਮੈਂ, ਤੁਸੀਂ ਗਲਤ ਕੀਤਾ, ਇਹ ਵੀ ਗੱਲਾਂ ਸਾਹਮਣੇ ਆਈਆਂ ਨੇ। ਉਹ ਹਾਈ ਕੋਰਟ 'ਚ ਜਾ ਕੇ, ਹਾਈ ਕੋਰਟ ਦੇ ਵਿੱਚ ਜਾ ਕੇ ਪਲੀ ਉਹਨਾਂ ਨੇ ਕੀ ਲਈ ਹੈ ਕਿ ਬੁਨਿਆਦੀ ਤੌਰ ਤੇ FIR ਹੀ ਗਲਤ ਹੈ ਤੇ ਇਨਵੈਸਟੀਗੇਸ਼ਨ ਹੀ ਗਲਤ ਹੈ। ਕਿਉਂ ਗਲਤ ਹੈ? ਕਿ ਸੀਬੀਆਈ ਜਾਂਚ ਨਹੀਂ ਕਰ ਸਕਦੀ ਕਿਸੇ ਸਟੇਟ ਦੇ ਅਫਸਰ ਦੀ ਜਿਹੜੇ ਇਸ ਮਾਮਲੇ ਦੇ ਉੱਤੇ ਨੇ। ਉਹਦਾ ਕਾਰਨ ਹੈ ਕਿਉਂਕਿ ਜਿਹੜਾ ਸੀਬੀਆਈ ਜਿਹੜੇ ਐਕਟ ਦੇ ਤਹਿਤ ਬਣੀ ਹੋਈ ਹੈ, ਉਹ ਦਿੱਲੀ ਪੁਲਿਸ ਐਸਟੈਬਲਿਸ਼ਮੈਂਟ ਐਕਟ 1946 ਹੈ। ਉਹਦਾ ਸੈਕਸ਼ਨ 6 ਇਹ ਕਹਿੰਦਾ ਹੈ ਕਿ ਸੀਬੀਆਈ ਉਹਨਾਂ ਸਟੇਟਾਂ ਦੇ ਵਿੱਚ ਜਾਂਚ ਕਰਦੀ ਹੈ ਜਾਂ ਇਨਵੈਸਟੀਗੇਟ ਕਰਦੀ ਹੈ ਜਿੱਥੇ ਸੰਬੰਧਿਤ ਸਟੇਟ ਗਵਰਨਮੈਂਟ ਨੇ ਉਹਨੂੰ ਜਨਰਲ ਕੰਸੈਂਟ ਦਿੱਤੀ ਹੁੰਦੀ ਹੈ, ਆਮ ਸਹਿਮਤੀ ਦਿੱਤੀ ਹੁੰਦੀ ਹੈ ਕਿ ਤੁਸੀਂ ਕਰ ਸਕਦੇ ਹੋ। ਇਹਦੇ ਵਿੱਚ ਪੰਜਾਬ ਸਮੇਤ 10 ਜਿਹੜੀਆਂ ਸਟੇਟਾਂ ਨੇ ਉਹ ਵਿਡਰਾ ਕਰ ਚੁੱਕੀਆਂ ਨੇ। ਇਹ ਲੋਕ ਸਭਾ ਦੇ ਵਿੱਚ ਜਵਾਬ ਦਿੱਤਾ ਹੋਇਆ ਹੈ ਜਿਹੜਾ ਕੈਬਨਿਟ ਮਿਨਿਸਟਰ ਹੈ, ਉਹ ਚ ਪੰਜਾਬ ਹੈ, ਝਾਰਖੰਡ, ਕੇਰਲਾ, ਰਾਜਸਥਾਨ, ਛੱਤੀਸਗੜ੍ਹ, ਵੈਸਟ ਬੰਗਾਲ, ਮਿਜ਼ੋਰਮ, ਤੇਲੰਗਾਨਾ, ਮੇਘਾਲਿਆ ਤੇ ਤਾਮਿਲਨਾਡੂ।
ਇਹਦੇ 'ਚ ਇਹ ਤਾਂ ਕੰਸੈਂਟ ਪੰਜਾਬ ਦੇ ਵਿੱਚ ਕੰਸੈਂਟ ਉਦੋਂ ਵਾਪਸ ਲਈ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਆਇਆ ਸੀ, ਬਾਕੀ ਸੀ ਅਕਾਲੀ ਗਵਰਨਮੈਂਟ ਉਹਨਾਂ ਨੂੰ ਦੇ ਗਏ ਸੀ ਸੀਬੀਆਈ ਨੂੰ, ਪਰ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਵਾਅਦਾ ਕਰ ਲਿਆ ਸੀ ਅਸੀਂ ਆਪ ਜਲਦੀ ਕਰਾਂਗੇ ਜੀ। ਸੀਬੀਆਈ ਕਰ ਰਹੀ ਸੀ ਲਗਾਤਾਰ, ਆਪ ਹਾਈ ਕੋਰਟ ਗਈ ਤਾਂ ਪੰਜਾਬ ਸਰਕਾਰ ਨੇ ਨਵੰਬਰ 2020 ਚ ਉਹ ਤੋਂ ਜਨਰਲ ਕੰਸੈਂਟ ਵਾਪਸ ਲੈ ਲਈ ਸੀ ਤੇ ਉਹ ਕੇਸ ਵਾਪਸ ਬੁਲਾ ਕੇ ਐਸਆਈਟੀ ਨੂੰ ਦਿੱਤਾ ਸੀ। ਹੁਣ ਇਹ ਤਾਂ ਹੈਗੀ ਇੱਕ ਸਾਈਡ ਸੀਬੀਆਈ ਦੀ, ਜਾਂ ਜਿਹੜੀ ਦਲੀਲ ਹਰਚਰਨ ਸਿੰਘ ਭੁੱਲਰ ਦੇ ਰਹੇ ਨੇ। ਤੇ ਇਹਦੇ ਨਾਲ punjab government ਤੋਂ ਜਦੋਂ ਪੁੱਛਿਆ ਗਿਆ ਕਿ ਇਹ ਤੁਹਾਡਾ ਕੀ ਕਹਿਣਾ ਇਸ ਸਾਰੇ ਮਾਮਲੇ 'ਚ, ਇੱਕ ਤਾਂ ਭੁੱਲਰ ਦੇ ਵਕੀਲ ਨੇ ਆਪਦੇ, ਇੱਕ ਪੰਜਾਬ ਸਰਕਾਰ ਨੇ ਵੀ ਇਹ ਕਿਹਾ ਹਾਂਜੀ ਇਹ ਬਿਲਕੁਲ ਗਲਤ ਕੀਤਾ ਸੀਬੀਆਈ ਨੇ, ਇੱਥੇ ਇਨਵੈਸਟੀਗੇਸ਼ਨ ਨਹੀਂ ਕਰ ਸਕਦੇ।
ਹੂੰ
ਤਾਂ ਜੱਜ ਸਾਹਿਬ ਨੇ ਇਹ ਸਵਾਲ ਵੀ ਕੀਤਾ, ਉਹ ਕਹਿੰਦੇ ਤੁਹਾਨੂੰ ਇੰਨੀ ਕਾਹਲੀ ਕੀ ਹੈ ਬੰਦੇ ਨੂੰ ਛਡਾਉਣ ਦੇ ਵਿੱਚ ਜਾਂ ਇਹ ਸਾਰੇ ਮਾਮਲੇ ਦੇ ਵਿੱਚ ਤੁਸੀਂ ਇੰਨੀ ਕਾਹਲ ਕਿਉਂ ਕਰ ਰਹੇ ਹੋ?
ਹੂੰ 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 ਹੂੰ
ਇਹ ਸਵਾਲੀਆ ਨਿਸ਼ਾਨ ਵੀ ਖੜਾ ਕੀਤਾ ਨਾਲ, ਤੇ ਪਰ ਜਵਾਬ ਵੀ ਮੰਗਿਆ ਬਾਕੀ ਸੀਬੀਆਈ ਤੋਂ ਵੀ। ਹੁਣ ਸੀਬੀਆਈ ਦੀ ਦਲੀਲ ਕੀ ਹੈ? ਇੱਕ ਦਲੀਲ ਤਾਂ ਜਿਹੜੀ ਇਹਦੀ ਪੜਤ ਪੜ੍ਹਦੇ ਜਨਰਲ ਬੰਦੇ ਨੇ ਜਦੋਂ ਪਹਿਲੇ ਦਿਨ ਭੁੱਲਰ ਨੂੰ ਪੇਸ਼ ਕੀਤਾ ਗਿਆ, ਇਹ ਲੌਜਿਕ ਹੇਠਲੀ ਅਦਾਲਤ 'ਚ ਵੀ ਦਿੱਤਾ ਗਿਆ ਸੀਗਾ ਭੁੱਲਰ ਦੇ ਵਕੀਲ ਵੱਲੋਂ ਕਿ ਸੀਬੀਆਈ ਨੂੰ ਕੰਸੈਂਟ ਨਹੀਂ ਹੈ। ਪਰ ਉਦੋਂ ਅਦਾਲਤ ਨੇ ਇਹ ਪਾਇਆ, ਜਿਹੜੇ ਆਮ ਕੁਝ ਲੋਕ ਕਹਿੰਦੇ ਵੀ ਨੇ ਜਿਹੜੇ ਪੁਰਾਣੇ ਕਾਨੂੰਨ ਦੇ ਜਾਣਕਾਰ, ਵੀ ਜਿਹੜਾ ਇਹੋ ਜਿਹਾ ਕਰਪਸ਼ਨ ਦਾ ਕੇਸ ਹੈ ਰੰਗੇ ਹੱਥੀਂ ਫੜਨ ਦਾ, ਇਹਦੇ 'ਚ ਕੋਈ ਰੋਕ ਰੁਕਾਵਟ ਨਹੀਂ ਹੈ। ਜਿਹੜਾ ਬਾਕੀ ਦੇ ਮਾਮਲੇ ਨੇ ਕਿ ਆਹ ਵੱਡੇ ਇਸ਼ੂ ਨੇ ਇਹਦੇ 'ਚ, ਜਾਂ ਹਾਈ ਕੋਰਟ ਮਤਲਬ ਆਰਡਰ ਕਰਦੇ ਕਿ ਫਲਾਨੀ ਜਾਂਚ ਤੁਸੀਂ ਕਰਨੀ ਹੈ, ਤਾਂ ਵੀ ਸੀਬੀਆਈ ਕਰ ਦਿੰਦੀ ਹੈ, ਭਾਵੇਂ ਕੰਸੈਂਟ ਨਹੀਂ ਵੀ ਉਸ ਲੈਵਲ ਤੇ ਹੁੰਦੀ। ਤੇ ਇਹ ਕਰਪਸ਼ਨ ਕੇਸ ਸੀਗਾ, ਇਸ ਕਰਕੇ ਲੋਅਰ ਕੋਰਟ ਨੇ ਤਾਂ ਇਹ ਦਲੀਲ ਨਹੀਂ ਸੀ ਮੰਨੀ। ਵਿਜੀਲੈਂਸ ਵੀ ਇਹ ਲੌਜਿਕ ਲੈ ਕੇ ਗਈ ਸੀ ਕਿ ਸਾਨੂੰ ਦੇ ਦਿਓ ਇਹ ਡੀਏ ਦਾ ਪਰਚਾ ਜਿਹੜਾ। ਹੁਣ ਸਰਕਾਰ ਨੇ ਇਹ ਕਹਿਤਾ ਹੈ, ਸਰਕਾਰ ਨਾਲ ਖੜ ਗਈ। ਇੱਕ ਗੱਲ ਤਾਂ ਕਲੀਅਰ ਹੈ ਕਿ ਸਰਕਾਰ ਪ੍ਰਿੰਸੀਪਲੀ ਨਾਲ ਖੜੀ ਹੈ ਜਾਂ ਜਿਹੜਾ ਲਗਾਏ, ਤੇ ਇਹ ਵੀ ਦੋ ਹੀ ਗੱਲਾਂ ਨਾਲ ਨਾਲ ਚੱਲਦੀਆਂ ਰਹਿੰਦੀਆਂ ਨੇ ਹਮੇਸ਼ਾ ਕਾਨੂੰਨ ਦੀ ਨਜ਼ਰ ਦੇ ਵਿੱਚ। ਪੋਲੀਟੀਕਲ ਕੰਸੈਂਟ ਵੀ ਨਾਲ ਹੁੰਦੀ ਹੈ, ਤੇ ਨਹੀਂ ਤਾਂ ਸਰਕਾਰਾਂ ਕਈ ਵਾਰ ਜਵਾਬ ਹੀ ਨਹੀਂ ਓਨਾ ਚਿਰ ਦਿੰਦੀਆਂ ਵੀ ਕੋਈ ਨਹੀਂ ਮੈਂ ਦਿੰਦਾ ਜੀ, ਮੈਂ ਤੁਹਾਨੂੰ ਦੱਸਦਾ ਜੀ ਜਾਂ ਫਲਾਨਾ ਜੀ, ਟਾਈਮ ਵੀ ਲੰਘਾ ਦਿੰਦੀਆਂ ਨੇ। ਇੱਥੇ ਉਹਨੇ ਜਵਾਬ ਦਿੱਤਾ ਹੈ। ਔਰ ਦੂਜੀ ਗੱਲ ਸੀਬੀਆਈ ਇਹ ਕਹਿੰਦੀ ਹੈ ਕਿ ਇਹ ਜਿਹੜਾ ਪਰਚਾ ਦਰਜ ਹੋਇਆ ਉਹ ਚੰਡੀਗੜ੍ਹ 'ਚ ਹੈ, ਤੇ ਜਿਹੜਾ ਇੰਟਰਸੈਪਟ ਕੀਤਾ ਗਿਆ ਹੈ ਟੈਲੀਫੋਨ ਉਹ ਵੀ ਚੰਡੀਗੜ੍ਹ ਦੇ 9 ਸੈਕਟਰ ਦਾ। ਇਹ ਸਾਰੀਆਂ ਚੀਜ਼ਾਂ ਜਦੋਂ ਚੰਡੀਗੜ੍ਹ ਦੇ 9 ਸੈਕਟਰ ਦੀਆਂ ਨੇ ਤਾਂ ਇਹ ਪੰਜਾਬ ਦੀ ਵੀ ਜੁਰਿਸਡਿਕਸ਼ਨ ਦਾ ਕੁਐਸਚਨ ਨਹੀਂ, ਡਿਊਟੀ ਹੈ ਇਹ ਤਾਂ, ਇੱਥੇ ਤਾਂ ਸੀਬੀਆਈ ਦੀ ਰੀਚ ਹੈਗੀ ਹੈ, ਤੇ ਇਸੇ ਕਰਕੇ ਉਹਦੇ ਖਿਲਾਫ ਕਾਰਵਾਈ ਕਰਨਾ ਵਾਜਬ ਗੱਲ। ਹੁਣ ਇਹ ਗੱਲ ਟੈਕਨੀਕੈਲਿਟੀ ਤੇ ਫਸ ਗਈ ਆ ਕੇ। ਬਿਲਕੁਲ ਉਹਨਾਂ ਨੇ ਸੀਬੀਆਈ ਕੋਰਟ ਦੇ ਵਿੱਚ ਚੰਡੀਗੜ੍ਹ ਪਰਚਾ ਦਰਜ ਕੀਤਾ ਹੋਇਆ, ਜਿਹੜਾ ਟੈਲੀਫੋਨਿਕ WhatsApp record ਹੈ, ਉਹ ਵੀ 19 ਸੈਕਟਰ ਤੋਂ ਉਹਨੂੰ ਕਿਰਸਾਨੂ ਨੂੰ ਇੱਥੇ ਮੰਗਾ ਕੇ ਉਹਨਾਂ ਨੇ 9 ਸੈਕਟਰ ਦੇ ਵਿੱਚ ਉੱਥੋਂ ਕਾਲ ਕਰਵਾਈ ਹੈ। ਉਦੋਂ ਬਾਅਦ ਉਹ ਅਰੈਸਟ ਜਾਂ ਬਾਕੀ ਦੀਆਂ ਚੀਜ਼ਾਂ ਦੀ ਗੱਲ ਉਸ ਲੈਵਲ ਤੇ ਚੱਲਦੀ ਹੈ। ਹੁਣ ਇੱਕ ਗੱਲ ਤਾਂ ਇਹ ਹੈ ਜਿਹੜੀ ਟੈਕਨੀਕਲ ਮਾਮਲਾ ਹੈ, ਟੈਕਨੀਕਲੀ ਜੇ ਇਨ ਕੇਸ ਮੰਨ ਲਓ ਇਹ ਵੀ ਹੋ ਜੇ ਕਿ ਸੀਬੀਆਈ ਨਹੀਂ ਕਰ ਸਕਦੀ, ਨਹੀਂ ਫੜ ਸਕਦੀ, ਫਿਰ ਭੁੱਲਰ ਪਾਕ ਪਵਿੱਤਰ ਹੋ ਜਾਣਗੇ। ਫਿਰ punjab government ਕੀ ਕਰਨਾ ਚਾਹੁੰਦੀ ਹੈ?
ਸਵਾਲ ਤਾਂ ਇਹ ਹੈ।
ਰੌਲਾ ਇੱਕ ਕਰਪਸ਼ਨ ਦਾ ਤੇ ਸਾਧਨਾਂ ਤੋਂ ਜ਼ਿਆਦਾ ਪ੍ਰਾਪਰਟੀ ਬਣਾਉਣ ਦਾ। ਕੀ ਜੇ ਟੈਕਨੀਕਲੀ ਸੀਬੀਆਈ ਦੇ ਮਾਮਲਾ ਇਨ ਕੇਸ ਹਾਈ ਕੋਰਟ ਕਹਿ ਦਿੰਦੀ ਹੈ ਕਿ ਨਹੀਂ ਜੀ ਠੀਕ, ਤਾਂ ਪੰਜਾਬ ਦੀ ਸਰਕਾਰ ਉਹੀ ਪਰਚਾ, ਉਹੀ ਗੱਲ, ਉਸੇ ਤਰੀਕੇ ਦੀ ਉਹਦੇ ਤੇ ਮੁਕੱਦਮਾ ਫਿਰ ਪੰਜਾਬ ਦੀ ਵਿਜੀਲੈਂਸ ਚਲਾਊਗੀ। ਵਿਜੀਲੈਂਸ ਨੇ ਐਂਟੀ ਕਰਪਸ਼ਨ ਦਾ ਪਰਚਾ ਨਹੀਂ ਦਰਜ ਕੀਤਾ ਹੋਇਆ ਅਜੇ, ਤਾਂ ਸਾਧਨਾਂ ਤੋਂ ਜ਼ਿਆਦਾ ਵਾਲਾ ਕਰ ਲਿਆ ਫਟਾਫਟ ਜਾ ਕੇ ਜੋ ਵੀ ਚਿਰਕੇ ਨੇ। ਔਰ ਦੂਜੀ ਗੱਲ, ਉਹ ਕਿੱਥੇ ਅੰਜਾਮ ਤੱਕ ਪਹੁੰਚੂਗਾ, ਕੌਣ ਗਵਾਹ ਹੋਏਗਾ, ਕਿੱਥੇ ਹੋਏਗਾ, ਉਹਨਾਂ ਨੇ ਤਾਂ ਗਵਾਹ ਗਵੂਹ ਸਾਰਾ ਕੁਝ ਕਾਇਮ ਰੱਖਿਆ ਹੋਣਾ ਹੁਣ ਤੱਕ। ਕੀ ਸਰਕਾਰਾਂ ਨੇ, ਪੋਲੀਟੀਕਲ ਹਾਇਰਾਰਕੀ ਨੇ ਇਹ ਮਨ ਬਣਾ ਲਿਆ ਕਿ ਇਸ ਕੇਸ ਨੂੰ ਅੰਜਾਮ ਤੱਕ ਨਹੀਂ ਜਾਣ ਦੇਣਾ? ਪਿਛਲੇ ਦਿਨਾਂ 'ਚ ਕੁਝ ਕਨਸੋਆਂ ਇਹ ਵੀ ਆ ਰਹੀਆਂ ਸੀ, ਕਿਤੇ ਮਿਲ ਕੇ ਗੇਮ ਇਨ ਫਿਊਚਰ ਤਾਂ ਨਹੀਂ ਬਣ ਰਹੀ ਕਿ ਸੀਬੀਆਈ ਲਈ ਛੱਡਣਾ ਤਾਂ ਮੁਸ਼ਕਲ ਹੈ। ਜਦੋਂ ਇਹ ਕਿਹਾ ਜਾ ਰਿਹਾ ਸੀ ਕਿ ਭੁੱਲਰ ਦੇ ਫਾਦਰ ਡੀਜੀਪੀ ਭੁੱਲਰ, ਉਹ ਕੇਂਦਰ ਸਰਕਾਰ ਤੱਕ ਵੀ ਕਿਤੇ ਨਾ ਕਿਤੇ ਜਾ ਕੇ ਪਹੁੰਚ ਕੀਤੀ ਹੈ, ਕੇਂਦਰ ਦੇ ਜਿਹੜੇ ਕੁਝ ਖਾਸ ਬੰਦੇ ਡੋਵਲ ਤੱਕ ਜਿਹੜੇ ਬਹੁਤ ਜ਼ਿਆਦਾ ਇਹਨਾਂ ਮਾਮਲਿਆਂ 'ਚ ਸਿਕਿਉਰਿਟੀ ਰੀਜਨ 'ਚ ਬਾਕੀ ਦੇ 'ਚ ਰਹੇ ਨੇ ਪਹਿਲਾਂ ਤੋਂ ਲੈ ਕੇ, ਕਿਉਂਕਿ ਡੋਵਲ ਬਾਰੇ ਤਾਂ ਇਹ ਵੀ ਕਿਹਾ ਜਾਂਦਾ, ਜਸਪਾਲ ਸਿੱਧੂ ਉਹਨਾਂ ਦਾ ਕਿਤਾਬ 'ਚ ਵੀ ਹੋਰਾਂ 'ਚ ਬਹੁਤ ਹੈ ਕਿ ਉਹ ਬਹੁਤ 84 ਤੋਂ ਲੈ ਕੇ ਹੀ ਪੰਜਾਬ ਨਾਲ ਇੰਟਰਸਟ ਰਿਹਾ। ਉਦੋਂ ਕਹਿੰਦੇ ਸੀ ਉਹ ਮਤਲਬ ਬਦਲ ਕੇ ਭੇਸ ਦਰਬਾਰ ਸਾਹਿਬ ਦੇ ਵਿੱਚ ਵੀ, ਜਾਂ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ ਬਾਅਦ ਦੇ ਵਿੱਚ, ਜਦੋਂ ਖਾਲਿਸਤਾਨ ਦਾ ਅਨਾਉਂਸਮੈਂਟ ਹੋਈ, 86 ਦਾ ਜਦੋਂ ਸਰਬੱਤ ਖਾਲਸਾ ਬੁਲਾਇਆ ਗਿਆ ਸੀ, ਇਹ ਸਾਰੀਆਂ ਚੀਜ਼ਾਂ ਨੇ, ਤਾਂ ਪੰਜਾਬ ਦੇ ਵੱਡੇ ਪੁਲਿਸ ਅਫਸਰਾਂ ਦਾ ਲਾਪਤਾ ਰਹੂਗਾ ਹੀ, ਹੋਊਗਾ ਹੀ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਇਹ ਓਵਰਆਲ ਮਾਮਲਾ ਜਾਂ ਕੇਵਲ ਪੰਜਾਬ ਸਰਕਾਰ ਤੇ ਭੁੱਲਰ ਹੋਣੀ ਹੁਣ ਆਪਣਾ ਦਮ ਦਿਖਾ ਕੇ ਹੀ ਆਪਣੇ ਤਰੀਕੇ ਨਾਲ ਹੀ ਕਰ ਰਹੇ ਨੇ? ਇੱਕ ਗੱਲ ਸਾਬਤ ਹੋ ਚੁੱਕੀ ਹੈ, ਜਿਹੜੀ ਕਿ ਸਾਬਤ ਤਾਂ ਖੈਰ ਅਦਾਲਤ ਨੇ ਕਰਨੀ ਹੈ, ਪਰ ਉਹ 7.5 ਕਰੋੜ ਕਿੱਥੋਂ ਆਇਆ, ਘਰੇ ਕਿਵੇਂ ਰੱਖਿਆ ਹੋਇਆ ਸੀ, ਇੰਨੀ ਜਾਇਦਾਦ ਕਿਹੜੇ ਸਾਧਨਾਂ ਦੇ ਰਾਹੀਂ ਬਣਾਈ ਗਈ, ਇਹ ਗੱਲਾਂ ਤਾਂ ਸਪਸ਼ਟ ਕਰਨੀਆਂ ਹੀ ਪੈਣਗੀਆਂ, ਕਿਸੇ ਨਾ ਕਿਸੇ ਰੂਪ ਦੇ ਵਿੱਚ ਆਉਣਗੀਆਂ। ਨਹੀਂ ਤਾਂ ਪੰਜਾਬ ਸਰਕਾਰ ਨੂੰ ਪੋਲੀਟੀਕਲੀ ਵੀ ਐਕਸਪਲੇਨ ਕਰਨਾ ਪਏਗਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ ਕੇ। ਜਾਂ ਤਾਂ ਪੰਜਾਬ ਸਰਕਾਰ ਇਹ ਦਰਖਾਸਤ ਦੇਵੇ ਲਗਾਤਾਰ ਕਿ ਬਿਲਕੁਲ ਸਾਨੂੰ ਨਹੀਂ ਸੀ ਪਤਾ, ਸਾਡਾ ਕੇਸ ਹੈ, ਬਲਕਿ ਛੱਡੋ ਭੁੱਲਰ ਦਾ ਕੇਸ, ਇਹ ਤੋਂ ਬਾਅਦ ਹੋਰ ਕਿੰਨੇ ਕੁ ਫੜ ਲਏ ਪੰਜਾਬ ਸਰਕਾਰ ਨੇ, ਕੋਈ ਉਦੋਂ ਬਾਅਦ ਡਰਾਈਵ ਚਲਾਈ, ਉਦੋਂ ਬਾਅਦ ਵੀ ਤਾਂ ਬਣਦੀ ਹੈ ਕਿ ਹੁਣ ਕਰਪਸ਼ਨ ਨਹੀਂ ਹੋ ਰਹੀ ਕਿਤੇ।
arvind kejriwal ਇੱਥੇ ਬੋਲ ਕੇ ਕਹਿ ਗਏ ਕਿ ਅਸੀਂ ਇਮਾਨਦਾਰੀ ਨਾਲ ਸਰਕਾਰ ਚਲਾਈ ਹੈ, ਅਸੀਂ ਦਾਅਵਾ ਕਰਦੇ ਹਾਂ ਅਸੀਂ ਇੱਕ ਵੀ ਪੈਸਾ ਇੱਧਰ ਉੱਧਰ ਨਹੀਂ ਕੀਤਾ, ਖੁਰਦ ਬੁਰਦ ਨਹੀਂ ਕੀਤਾ। ਇਹ ਤਾਂ ਲੋਕਾਂ ਨੂੰ ਪੁੱਛੋ ਪੰਜਾਬ ਦਿਆਂ ਨੂੰ ਆ ਕੇ ਹੇਠਾਂ ਜਿਹੜੇ ਸਿਕਿਉਰਿਟੀ ਚੋਂ ਨਿਕਲ ਕੇ ਕਦੇ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਇਹ ਸਾਰੇ ਸਵਾਲ ਨੇ। ਔਰ ਭੁੱਲਰ ਦੀਆਂ ਮੁਸ਼ਕਲਾਂ ਵਧਣਗੀਆਂ ਜਾਂ ਘਟਣਗੀਆਂ, ਇਹ ਹਾਈ ਕੋਰਟ ਦੇ ਇਸ ਜੱਜਮੈਂਟ ਤੇ ਨਿਰਭਰ ਕਰੂਗਾ, ਜਿਹੜਾ ਹੁਣ ਅੱਗੇ ਜਿਵੇਂ ਜਿਵੇਂ ਡਿਸਕਸ਼ਨ ਹੋਏਗੀ ਤੇ ਜਿਵੇਂ ਜਿਵੇਂ ਲੌਜਿਕ ਦਿੱਤੇ ਜਾਣਗੇ ਇਸ ਸਾਰੇ ਮਾਮਲੇ ਦੇ ਵਿੱਚ। ਸੀਬੀਆਈ ਤੋਂ ਉਹਨਾਂ ਨੇ ਰਿਕਾਰਡ ਪੁੱਛਿਆ ਕਿ ਉਹਨੂੰ ਅੱਗੇ ਕਰਨ ਲਈ ਤੁਹਾਡੇ ਸੈਕਸ਼ਨ 3 ਔਰ 5 ਦੇ ਵਿੱਚੋਂ ਕੀ 5 ਦਾ ਅੱਗੇ ਨੋਟੀਫਿਕੇਸ਼ਨ ਹੋਇਆ ਹੋਇਆ ਗਵਰਨਮੈਂਟ ਆਫ ਇੰਡੀਆ ਤੋਂ ਜਾਂ ਦਿੱਲੀ ਤੋਂ, ਜੇ ਹੋਇਆ ਹੋਇਆ ਤਾਂ ਠੀਕ ਆ। ਹੁਣ ਉਹ ਰਿਕਾਰਡ ਤੇ ਟੈਕਨੀਕਲ ਆਧਾਰ ਤੇ ਸੈਕਸ਼ਨਾਂ ਤੇ ਖੜ ਗਈ ਗੱਲ ਆ ਕੇ ਜਿਹੜੀ ਲੱਗ ਰਹੀ ਆ ਅਜੇ ਤੱਕ।